एक धागा, एक सुई और असीम संभावनाएं। सिलाई का हुनर सीखकर ध्यान रहे, आवश्यकता हमें मदद भी हो सकती है। सेवा करने को सब जन की तत्पर है। प्रभु ये कृपा प्रदान करो। नाउ प्रार्थना के साथ साथ हम मिशन समाज सेवा संस्था भी चला रहे हैं। सुखदेव सिंह जी ने यह दिखाया है कि विदेश में रहने के बावजूद असली सेवा की जड़ें कैसे।
ਦੇਖੋ, ਆਲਦੋ ਇੰਗਲਿਸ਼ ਹੈ ਜੋ ਲੈਂਗੁਏਜ ਹੈ ਨਾ, ਉਹ ਸਾਡੀ ਜ਼ਿੰਦਗੀ ਦਾ ਅਹਿਮ ਪਾਰਟ ਬਣ ਚੁੱਕੀ ਹੈ, ਪਰ ਜਦੋਂ ਅਸੀਂ ਆਪਣੀ ਮਦਰ ਲੈਂਗੁਏਜ ਦੇ ਵਿੱਚ ਜਲਵਕ welcome ਨਾ ਕਰੀਏ, ਉਦੋਂ ਮਜ਼ਾ ਨਹੀਂ ਆਉਂਦਾ। ਇਹੀ ਹੈ ਨਾ? ਸੋ ਧੰਨ ਭਾਗ ਅੱਜ ਸਾਡੇ ਸੱਜਣ ਪਧਾਰੇ, ਜੀ ਆਇਆਂ ਆਖਦੇ ਆ ਖੁਸ਼ੀ ਵਿੱਚ ਸਾਰੇ। So big clapping for our guest so that we can start the today function. So now I
ਵਕਤ ਮਦਰ ਇੰਡੀਆ ਸਕੂਲ ਦੇ ਵਿੱਚ ਪਹੁੰਚੇ, ਜਿਹੜੇ ਕਿ ਮਦਰ ਇੰਡੀਆ ਕਾਲਜ ਦੇ ਨਾਮ ਤੇ ਵੀ ਇਹ ਜਾਣਿਆ ਜਾਂਦਾ ਹੈ। ਇੱਥੇ ਅੱਜ ਇੰਰਵੀਲ ਕਲੱਬ ਵੱਲੋਂ ਇੱਕ ਟੀਚਰ ਡੇ, ਜਿਵੇਂ ਕਿ ਟੀਚਰਾਂ ਨੂੰ ਸਨਮਾਨਿਤ ਕਰਨ ਵਾਸਤੇ ਇਹ ਪ੍ਰੋਗਰਾਮ ਰੱਖਿਆ ਗਿਆ, ਉਲੀਕਿਆ ਗਿਆ ਹੈ। ਅਸੀਂ ਗੱਲ ਕਰਦੇ ਇਹਨਾਂ ਨਾਲ ਜਿਹੜੇ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਕਿੱਥੋਂ ਕਿੱਥੋਂ ਦੇ ਟੀਚਰਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਔਰ ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਉਹਨਾਂ ਦੀਆਂ ਹੋਣਗੀਆਂ। ਮੈਡਮ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਆਪਣਾ, ਕਿਹੜਾ ਕਲੱਬ ਹੈ ਔਰ ਕਿਸ ਤਰ੍ਹਾਂ ਗਤੀਵਿਧੀ?
ਮੈਂ ਹਰਸ਼ ਗੇਰਾ, ਇੰਰਵੀਲ ਕਲੱਬ ਦੀ ਪ੍ਰੈਜ਼ੀਡੈਂਟ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਟੀਚਰਸ ਡੇ ਮਨਾਉਣ ਲਈ ਤੇ ਨਾਲ ਹੀ ਅਸੀਂ ਇੱਕ ਫ੍ਰੀ ਸਿਲਾਈ ਸੈਂਟਰ ਚਲਾ ਰਹੇ ਹਾਂ, ਜਿਹਦਾ ਕਿ ਸਾਡਾ ਫਸਟ ਬੈਚ ਕੰਪਲੀਟ ਹੋਇਆ ਤਾਂ ਉਹਦਾ ਰਿਜ਼ਲਟ ਡਿਕਲੇਰੇਸ਼ਨ ਕਰਾਂਗੇ। ਤੇ ਇੰਰਵੀਲ ਕਲੱਬ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੰਟਰੋਡਿਊਸ ਕਰਾਉਣਾ ਚਾਹੂੰਗੀ। ਇੰਰਵੀਲ ਕਲੱਬ ਜੋ ਹੈ, ਇੱਕ ਮਹਿਲਾ ਦੀ ਸਮਾਜ ਸੇਵੀ ਸੰਸਥਾ ਹੈ, ਜੋ ਅਸੀਂ ਸਮਾਜ ਦੇ ਵਿੱਚ ਸਾਰੀ ਹੋਰ ਔਰਤਾਂ ਨੂੰ ਨਾਲ ਜੋੜ ਕੇ ਜ਼ਰੂਰਤਮੰਦ ਤੇ ਗਰੀਬ ਲੋਕਾਂ ਦੀ ਸਹਾਇਤਾ ਕਰਦੇ ਹਾਂ। ਇਹ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਇੱਕ ਫੀਲਡ ਦੇ ਵਿੱਚ ਲੋਕਾਂ ਨੂੰ ਸਹਾਇਤਾ ਕਰ ਸਕੀਏ, ਜਿਵੇਂ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਅਸੀਂ ਗਰੀਬ ਬੱਚਿਆਂ ਦੀ ਫੀਸ ਜਮ੍ਹਾਂ ਕਰਾਉਂਦੇ ਹਾਂ। ਜਿਹੜੇ ਸਕੂਲਾਂ ਦੇ ਵਿੱਚ ਬੇਸਿਕ ਰਿਕੁਆਇਰਮੈਂਟਸ ਦੀ ਜਿਨ੍ਹਾਂ ਨੂੰ ਲੋੜ ਹੈ, ਜਿਵੇਂ ਕਿ ਡਬਲ ਬੈਟਰੀ ਇਨਵਰਟਰ ਲਵਾਇਆ ਸਰਵਹਿਤਕਾਰੀ ਸਕੂਲ ਦੇ ਵਿੱਚ, ਕਿਸੇ ਸਕੂਲ ਦੇ ਵਿੱਚ ਅਸੀਂ ਬਨਵਾਲਾ ਸਰਕਾਰੀ ਸਕੂਲ ਦੇ ਵਿੱਚ ਸਪੋਰਟਸ ਮਟੀਰੀਅਲ ਪ੍ਰੋਵਾਈਡ ਕਰਾਇਆ ਹੈ। ਬਨਵਾਲਾ ਪ੍ਰਾਇਮਰੀ ਸਕੂਲ ਹੈ, ਉੱਥੇ ਅਸੀਂ ਬੱਚਿਆਂ ਨੂੰ ਯੂਨੀਫਾਰਮਸ ਦਿੱਤੀਆਂ ਹੈ, ਸਪੋਰਟਸ ਦੀ ਟੀ-ਸ਼ਰਟ ਦਿੱਤੀਆਂ, ਸ਼ੂਜ਼ ਪ੍ਰੋਵਾਈਡ ਕਰਾਏ। ਇਸ ਤਰ੍ਹਾਂ ਦੀ ਬੱਚਿਆਂ ਦੀ ਜਿਹੜੀ ਬੇਸਿਕ ਜ਼ਰੂਰਤਾਂ ਉਹ ਪੂਰੀ ਕੀਤੀਆਂ। ਉਹਦੇ ਬਾਅਦ ਅਸੀਂ ਹੈਲਥ ਦੇ ਖੇਤਰ ਦੇ ਵਿੱਚ ਵੀ ਕੀਤਾ। ਸਰਵਾਈਕਲ ਕੈਂਸਰ ਲਈ ਮਹਿਲਾ ਨੂੰ ਅਵੇਅਰ ਕਰਾਉਣ ਲਈ ਮੈਡੀਕਲ ਕੈਂਪ ਲਗਾਏ ਗਏ ਹੈ ਤੇ ਨਾਲ ਨਾਲ ਹੀ ਅਸੀਂ ਗਰੀਬ ਕੁੜੀਆਂ ਦੇ ਵਿਆਹ ਦੇ ਵਿੱਚ ਵੀ ਸਹਾਇਤਾ ਕਰਦੇ ਹਾਂ ਗਰੀਬ ਪਰਿਵਾਰਾਂ ਦੀ। ਤੇ ਇਹਦੇ ਨਾਲ ਹੀ ਅਸੀਂ ਬਜ਼ੁਰਗਾਂ ਦਾ ਮਾਨ ਸਨਮਾਨ ਕਰਨ ਲਈ ਇੱਕ ਸ਼ਰਾਧਾਂ ਦੇ ਦਿਨਾਂ ਦੇ ਵਿੱਚ ਇੱਕ ਟਿਫਿਨ ਸੇਵਾ ਸਰਵਿਸ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਅਸੀਂ 150 ਬਜ਼ੁਰਗ ਪਰਿਵਾਰਾਂ ਨੂੰ ਸਟੀਲ ਦੇ ਟਿਫਿਨ ਵੰਡੇ ਤੇ ਨਾਲ ਹੀ ਉਹਨਾਂ ਨੂੰ ਖਾਣਾ ਖਵਾ ਕੇ ਸਨਮਾਨਿਤ ਕੀਤਾ ਗਿਆ।
ਅੱਜ ਜਿਹੜਾ ਤੁਸੀਂ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਕਿਹੜੇ ਕਿਹੜੇ ਟੀਚਰ ਹੈ, ਕਿਹੜੇ ਕਿਹੜੇ ਸਕੂਲਾਂ ਚੋਂ ਪਹੁੰਚੇ ਇੱਥੇ, ਜਿਹਨਾਂ ਨੂੰ ਅੱਜ ਤੁਸੀਂ ਸਨਮਾਨਿਤ ਕਰਨ ਜਾ ਰਹੇ ਹੋ?
ਇਹ ਪਾਤੜਾਂ ਅਤੇ ਨਾਲ ਦੇ ਪਿੰਡਾਂ ਦੇ ਟੀਚਰਸ ਹੈ, ਸਰਕਾਰੀ ਸਕੂਲਾਂ ਦੇ ਅਤੇ ਪ੍ਰਾਈਵੇਟ ਸਕੂਲਾਂ ਦੇ, ਅਤੇ ਬਹੁਤ ਸਾਰੇ ਪ੍ਰਿੰਸੀਪਲਸ ਵੀ ਸਾਡੇ ਨਾਲ ਜੁੜੇ ਹੋਏ ਹੈ। ਅਸੀਂ 25 ਟੀਚਰਸ ਨੂੰ ਸਨਮਾਨਿਤ ਕਰ ਰਹੇ ਹਾਂ, ਜਿਹਦੇ ਵਿੱਚ ਕਿ ਜਿਨ੍ਹਾਂ ਨੇ ਨਾ ਸਿਰਫ ਇਕੱਲੇ ਸਿੱਖਿਆ ਦੇ ਖੇਤਰ ਦੇ ਵਿੱਚ ਵੱਡੇ ਉਪਰਾਲੇ ਕੀਤੇ ਹੈ, ਬਲਕਿ ਨਾਲ ਹੀ ਉਹ ਸਮਾਜ ਦੀ ਸੇਵਾ ਦੇ ਵਿੱਚ ਵੀ ਪੂਰਾ ਵੱਧ ਚੜ੍ਹ ਕੇ ਭਾਗ ਲੈਂਦੇ ਹੈ।
ਬਹੁਤ ਚੰਗਾ ਉਪਰਾਲਾ ਹੈ, ਕਿਉਂਕਿ ਇਸ ਮਦਰ ਇੰਡੀਆ ਸਕੂਲ ਦੇ ਵਿੱਚ ਜਿਸ ਤਰ੍ਹਾਂ ਇਹ ਵਿਦਿਆਰਥੀਆਂ ਨੂੰ ਸਿੱਖਿਆ ਦੇਣ ਦੇ ਨਾਲ ਨਾਲ ਉੱਥੇ ਇਸ ਤਰ੍ਹਾਂ ਦੇ ਵੀ ਇੱਕ ਸਮਾਜ ਸੇਵੀ ਕੰਮਾਂ ਵਿੱਚ ਵੀ ਵੱਡਾ ਹੱਥ ਵਟਾਇਆ ਜਾਂਦਾ ਹੈ। ਅਸੀਂ ਜਿਹੜੀ ਕਿ ਮਦਰ ਇੰਡੀਆ ਸਕੂਲ ਦੇ ਪ੍ਰਿੰਸੀਪਲ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਅੱਜ ਜਿਹੜਾ ਉਪਰਾਲਾ ਕੀਤਾ ਗਿਆ ਹੈ ਔਰ ਟੀਚਰਾਂ ਜਿਹੜੇ ਸਨਮਾਨਿਤ ਕੀਤੇ ਆ, ਕਿਉਂਕਿ ਉਹਨਾਂ ਦੇ ਚਿਹਰਿਆਂ 'ਤੇ ਰੌਣਕ ਹੁੰਦੀ ਆ, ਉਹ ਅੱਗੇ ਤੋਂ ਵੀ ਕਿਸ ਤਰ੍ਹਾਂ ਦੇ ਹੌਸਲੇ ਉਹਨਾਂ ਦੇ ਬੁਲੰਦ ਹੋਣਗੇ ਪੜ੍ਹਾਈ ਦੇ ਵਿੱਚ।
ਜੀ sir, first of all, I would like to welcome all the media members here. I am Dr. Nitika Gupta. ਮੈਂ ਸਭ ਦਾ ਇੱਥੇ ਆਉਣ 'ਤੇ, ਸਾਡੇ ਇਨਰਵੀਲ ਕਲੱਬ ਦੇ ਸਾਰੇ ਮੈਂਬਰਸ ਦਾ ਇੱਥੇ ਆਉਣ 'ਤੇ ਅਤੇ ਸਾਡੇ ਸਿਲਾਈ ਸੈਂਟਰ ਦੇ ਹੈੱਡ ਦਾ ਇੱਥੇ ਆਉਣ 'ਤੇ welcome ਕਰਦੀ ਹਾਂ। ਸਰ, ਲਾਸਟ ਈਅਰ ਅਸੀਂ ਇਨਰਵੀਲ ਦੀ ਗਾਈਡਲਾਈਨਸ ਦੇ ਨਾਲ ਇੱਕ ਫ੍ਰੀ ਸਟਿਚਿੰਗ ਸੈਂਟਰ ਓਪਨ ਕੀਤਾ ਹੈ, ਜੋ ਆਪਾਂ ਗਰੀਬ ਲੜਕੀਆਂ ਲਈ ਅਤੇ ਜ਼ਰੂਰਤਮੰਦ ਬੱਚਿਆਂ ਦੇ ਲਈ ਸਟਾਰਟ ਕੀਤਾ, ਜਿਹਦੇ ਵਿੱਚ ਆਪਾਂ ਉਹਨਾਂ ਤੋਂ ਕੁਛ ਨਹੀਂ ਲੈ ਰਹੇ, ਤਾਂ ਆਪਾਂ ਉਹਨਾਂ ਨੂੰ ਇੱਕ ਸਟਿਚਿੰਗ ਦੀ ਫੈਸਿਲਿਟੀ। ਕਹਿੰਦੇ ਨੇ ਹਰ ਇੱਕ ਇਨਸਾਨ ਦੇ ਵਿੱਚ ਇੱਕ ਹੁਨਰ ਹੋਣਾ ਬਹੁਤ ਜ਼ਰੂਰੀ ਹੈ। ਅਗਰ ਕਿਸੇ ਦੇ ਹੱਥ 'ਚ ਕੋਈ ਹੱਥ ਦਾ ਇੱਕ ਹੁਨਰ ਹੈ, ਤਾਂ ਆਪਣੀ ਲਾਈਫ 'ਚ ਕਦੇ ਮਾਰ ਨਹੀਂ ਖਾਏਗਾ। ਅਤੇ ਇਹੀ ਸੋਚ ਲੈ ਕੇ ਆਪਾਂ ਅੰਡਰ ਦਾ ਇਨਰਵੀਲ ਕਲੱਬ ਇੱਕ ਸਿਲਾਈ ਸੈਂਟਰ ਓਪਨ ਕੀਤਾ ਹੈ ਅਤੇ ਅਸੀਂ ਬਹੁਤ ਬਹੁਤ thanks ਕਰਦੇ ਹਾਂ ਆਪਣੇ ਪ੍ਰੈਜ਼ੀਡੈਂਟ ਦਾ, ਆਪਣੇ ਮੈਂਬਰਸ ਦਾ, ਜਿਨ੍ਹਾਂ ਨੇ ਸਾਨੂੰ ਪੂਰੀ ਸਪੋਰਟ ਦਿੱਤੀ। ਅਤੇ ਅੱਜ 1 ਈਅਰ ਕੰਪਲੀਟ ਹੋਣ 'ਤੇ ਅੱਜ ਅਸੀਂ ਉਹ ਸਟੂਡੈਂਟਸ ਨੂੰ ਸਰਟੀਫਿਕੇਟ ਵੀ ਡਿਸਟਰੀਬਿਊਟ ਕਰ ਰਹੇ ਹਾਂ। ਅਪਾਰਟ ਫਰੋਮ that sir, ਆਪਾਂ ਅੱਜ ਟੀਚਰਸ ਡੇ ਸੈਲੀਬ੍ਰੇਟ ਕਰ ਰਹੇ ਹਾਂ ਸਕੂਲ ਦੇ ਵਿੱਚ। ਟੀਚਰ ਦਾ ਦਰਜਾ ਆਪਾਂ ਨੂੰ ਸਭ ਨੂੰ ਪਤਾ ਹੈ, ਗੁਰੂ ਬ੍ਰਹਮਾ, ਗੁਰੂ ਵਿਸ਼ਨੂੰ, ਗੁਰੂ ਦੇਵੋ ਮਹੇਸ਼ਵਰਾ, ਹਰ ਦੇਵੀ ਦੇਵਤਾ ਦੇ ਬਰਾਬਰ ਦਾ ਦਰਜਾ ਇੱਕ ਟੀਚਰ ਨੂੰ ਦਿੱਤਾ ਗਿਆ ਹੈ, ਜਿਸ ਨਾਲ ਆਪਾਂ ਇੱਕ ਟੀਚਰਸ ਦੀ ਇੱਕ ਰਿਸਪੈਕਟ ਨੂੰ ਦੁਬਾਰਾ ਇੱਕ ਸਮਾਜ ਦੇ ਵਿੱਚ ਕਿ ਕਿਵੇਂ ਆਪਾਂ ਉਹਨਾਂ ਨੂੰ ਰਿਸਪੈਕਟ ਦੇਣੀ ਹੈ, ਜੋ ਅੱਜ ਕੱਲ੍ਹ ਘਟਦੀ ਜਾ ਰਹੀ ਹੈ, ਉਸ ਨੂੰ ਕਿਵੇਂ ਆਪਾਂ ਅਪਲਿਫਟ ਕਰਨਾ ਹੈ। ਇੱਕ ਟੀਚਰ ਦਾ ਦਰਜਾ ਪਹਿਲੇ ਇੰਨਾ ਜ਼ਿਆਦਾ ਹੁੰਦਾ ਸੀਗਾ ਕਿ ਟੀਚਰ ਨੇ ਜੋ ਕਹਿ ਤਾ, ਉਸ ਤੋਂ ਉੱਪਰ ਆਪਾਂ ਕਿਸੇ ਦਾ ਵੀ ਨਹੀਂ ਮੰਨਦੇ ਸੀ, ਸਾਡੇ ਸਪੈਸ਼ਲੀ ਸਟੂਡੈਂਟਸ। ਤਾਂ ਮਤਲਬ ਉਹੀ ਚੀਜ਼ ਨੂੰ ਆਪਾਂ ਅੱਗੇ ਲੈ ਕੇ ਜਾਣ ਲਈ ਅੱਜ ਟੀਚਰਸ ਨੂੰ ਸਨਮਾਨਿਤ ਕਰ ਰਹੇ ਹਾਂ। From the different different schools we call the teacher, we invited them for the award ceremony, ਤਾਂ ਕਿ ਇੱਕ ਉਹਨਾਂ ਨੂੰ ਸਪੈਸ਼ਲ ਫੀਲ ਹੋਵੇ। ਸਾਲ ਦੇ ਇੱਕ ਵੀ ਵਾਰ ਆਪਾਂ ਸਾਲ 'ਚ ਉਹਨਾਂ ਨੂੰ ਬੁਲਾ ਕੇ ਸਨਮਾਨਿਤ ਕਰਦੇ ਹਾਂ। ਦੇਖੋ, ਇਹ ਸਾਡੇ ਲਈ ਬਹੁਤ ਇੱਕ ਗ੍ਰੇਸਫੁਲ ਇਵੈਂਟ ਹੈ ਕਿ ਇਸ ਤੋਂ ਪਹਿਲੇ ਅਸੀਂ ਦੋ ਜਾਂ ਚਾਰ ਟੀਚਰਸ ਨੂੰ ਸਨਮਾਨਿਤ ਕਰਦੇ ਸੀ, ਕਿਉਂਕਿ ਸਾਡਾ ਜੋ ਕਲੱਬ ਸੀ ਉਹ ਓਨੇ ਕੁ ਲੈਵਲ ਤੱਕ ਸੀ। ਹੁਣ ਅਸੀਂ ਆਪਣੇ ਪ੍ਰੈਜ਼ੀਡੈਂਟ ਮੈਮ ਦੀ ਹੈਲਪ ਦੇ ਨਾਲ, ਸਾਰੇ ਮੈਂਬਰਸ ਦੀ ਹੈਲਪ ਦੇ ਨਾਲ ਇਸ ਲੈਵਲ 'ਤੇ ਪਹੁੰਚ ਗਏ ਕਿ ਅੱਜ ਅਸੀਂ 25 ਤੋਂ 26 ਮੈਂਬਰਸ ਨੂੰ, ਟੀਚਰਸ ਨੂੰ ਬੁਲਾ ਕੇ ਇੱਥੇ ਸਨਮਾਨਿਤ ਕਰ ਰਹੇ ਹਾਂ। ਤਾਂ ਅਸੀਂ ਸਭ ਦਾ ਇੱਥੇ ਆਇਆਂ 'ਤੇ ਬਹੁਤ ਬਹੁਤ welcome ਕਰਦੇ ਹਾਂ, thanks ਕਰਦੇ ਹਾਂ ਅਤੇ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਸਮਾਜ 'ਚ ਇੱਕ ਟੀਚਰ ਦੇ ਲਈ ਕਿ ਇੱਕ ਟੀਚਰ ਦੀ ਰਿਸਪੈਕਟ ਹਮੇਸ਼ਾ ਬਰਕਰਾਰ ਰਹਿਣੀ ਚਾਹੀਦੀ ਹੈ। ਟੀਚਰ ਦਾ ਇੱਕ ਅਹੁਦਾ ਹੈ, ਉਹ ਆਪਾਂ ਨੂੰ ਪੈਰੈਂਟਸ ਨੂੰ ਵੀ ਅਤੇ ਆਪਣੇ ਬੱਚਿਆਂ ਨੂੰ ਵੀ ਬਹੁਤ ਸਮਝਣਾ ਚਾਹੀਦਾ ਹੈ ਕਿ ਇਹ ਉਹੀ ਟੀਚਰ ਨੇ ਜਿਹੜੇ ਪਹਿਲੇ ਗੁਰੂਕੁਲ ਚਲਾਉਂਦੇ ਸੀ, ਤਾਂ ਹੁਣ ਉਹ ਜਿਹੜੇ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਨੇ, ਉਹਨਾਂ ਨੂੰ ਮੋਲਡ ਕਰ ਰਹੇ ਨੇ। ਤਾਂ ਆਪਾਂ ਉਹਨਾਂ ਦੀ ਰਿਸਪੈਕਟ ਕਰੀਏ, ਉਹਨਾਂ ਦੀ ਹਰ ਗੱਲ ਮੰਨੀਏ। Thank you ਜੀ।
ਇਹ ਸਨ ਮਦਰ ਇੰਡੀਆ ਸਕੂਲ ਦੇ ਜਿਹੜੇ ਕਿ ਪ੍ਰਿੰਸੀਪਲ ਨੇ। ਇਹਨਾਂ ਨੇ ਦੱਸਿਆ ਕਿ ਸਿੱਖਿਆ ਦੇ ਨਾਲ ਨਾਲ ਜਿੱਥੇ ਇਸ ਤਰ੍ਹਾਂ ਦੇ ਜਿਹੜੇ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਅੱਗੇ ਵੱਧ ਚੜ੍ਹ ਕੇ ਹਿੱਸਾ ਲਿਆ ਜਾਂਦਾ ਹੈ ਔਰ ਜਿਹੜਾ ਟੀਚਰਾਂ ਦੇ ਵੀ ਜਿਹੜਾ ਹੌਸਲਾ ਵਧਾਇਆ, ਕਿਉਂਕਿ ਜਦੋਂ ਕਿਸੇ ਟੀਚਰ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਜਾਂ ਸਨਮਾਨ ਚਿੰਨ੍ਹ ਦਿੱਤਾ ਜਾਂਦਾ ਹੈ, ਉਹਦਾ ਕੁਛ ਉਸ ਵਕਤ ਫਖਰ ਨਾਲ ਹੌਸਲਾ ਵੱਧਦਾ ਹੈ ਕਿ ਅੱਗੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖਿਆ ਦੇ ਜਿਹੜੇ ਖੇਤਰ ਦੇ ਵਿੱਚ ਵਿਦਿਆਰਥੀਆਂ ਨੂੰ ਹੋਰ ਲਗਨ ਦੇ ਨਾਲ ਪੜ੍ਹਾਉਣ ਔਰ ਉਹਨਾਂ ਨੂੰ ਅੱਗੇ ਵੱਡੀਆਂ ਪਦਵੀਆਂ ਤੱਕ ਪਹੁੰਚ।